ਇਤੇ ਦੇ ਨਿ ਹੁਸ਼ਿਆਰਪੁਰ ਦੇ ਨਿਊ ਦੀਪਨਗਰ ਵਿੱਚ ਇੱਕ 5 ਸਾਲਾ ਬੱਚੇ ਦਾ ਅਗਵਾ ਕਰਨ ਤੋਂ ਬਾਅਦ ਇੱਕ ਪ੍ਰਵਾਸੀ ਵੱਲੋਂ ਉਸ ਨੂੰ ਮਾਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵੱਲੋਂ ਪ੍ਰਵਾਸੀਆਂ ਖਿਲਾਫ ਮਤੇ ਪਾਏ ਗਏ ਹਨ ਇਸੇ ਦੇ ਤਹਿਤ ਅੱਜ ਹੀਰਾ ਦੇ ਗੁਰਦੁਆਰਾ ਜਹਰਾ ਜ਼ਹੂਰ ਵਿਖੇ ਲੋਕ ਪ੍ਰਵਾਸੀਆਂ ਦੇ ਖਿਲਾਫ ਇਕੱਠੇ ਹੋਏ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਨੂੰ ਰਹਿਣ ਨਹੀਂ ਦਿੱਤਾ ਜਾਵੇਗਾ ਪੁਰ ਹੀਰਾ ਹੁਸ਼ਿਆਰਪੁਰ ਜੀ ਅੱਜ ਉਸੇ ਨੌਜਵਾਨ ਇਕੱਠੇ ਹੋਏ ਨੇ ਕੀ ਕਹਿੰਦੇ ਇਹਦਾ ਕਾਰਨ ਆ ਜੀ ਜਿਹੜਾ 5 ਸਾਲ ਦਾ ਬੱਚੇ ਨੂੰ ਬੜੀ ਬੇਰਹਾਮੀ ਨਾਲ ਕਤਲ ਕੀਤਾ ਗਿਆ ਜਿਹਦਾ ਉਹਨੂੰ ਮਾਰਿਆ ਗਿਆ ਉਹਨੂੰ ਜਸਮੀਨੀ ਤੌਰ ਤੇ ਹਰਾਸ਼ ਕੀਤਾ ਗਿਆ ਉਸ ਕਰਕੇ ਸਾਰੇ ਨੌਜਵਾਨ ਇਕੱਠੇ ਹੋਏ ਆ ਜੀ ਤੇ ਅਸੀਂ ਇਹ ਮਤਾ ਪੁਣਾ ਚਾਉਂਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ ਉਹਨਾਂ ਦੇ ਸਾਰੇ ਡਾਕੂਮੈਂਟ ਲੈ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ ਉਹ ਮਾਲਕ ਦੀ ਜ਼ਿੰਮੇਵਾਰੀ ਆ ਜੇ ਇੱਥੇ ਰਹਿ ਰਹੇ ਉਹਦੀ ਜ਼ਿੰਮੇਵਾਰੀ ਆ ਜੇ ਕੋਈ ਵੀ ਕੁਛ ਵੀ ਕਰਦਾ ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ ਚੋਰੀ ਕਰਦਾ ਤੇ ਉਹ ਉਹਦੀ ਜ਼ਿੰਮੇਵਾਰੀ ਆ ਜੇਕਰ ਡਾਕੂਮੈਂਟ ਦੀ ਗੱਲ ਕੀਤੀ ਤੁਸੀਂ ਕੋਈ ਵੱਡੀ ਗੱਲ ਨਹੀਂ ਹਰ ਇੱਕ ਤਰ੍ਹਾਂ ਦਾ ਡਾਕੂਮੈਂਟ ਤਿਆਰ ਹੋ ਜਾਂਦਾ ਹਰ ਇੱਕ ਨੂੰ ਪਤਾ ਆ ਤੇ ਇੱਥੇ ਹੁਣ ਵੀ ਕਿਹਾ ਜਾਂਦਾ ਕਿ ਦੋ ਦੋ ਆਧਾਰ ਕਾਰਡ ਬਣੇ ਹੋਏ ਨੇ ਇਹਨਾਂ ਦੇ ਯੂਪੀ ਵੀ ਤੇ ਇੱਥੇ ਕ੍ਰਾਈਮ ਨੂੰ ਕਿੱਦਾਂ ਰੋਕ ਸਕਦੇ ਤੁਸੀਂ ਕ੍ਰਾਈਮ ਨੂੰ ਇਸ ਤਰ੍ਹਾਂ ਰੋਕਿਆ ਜਾ ਸਕਦਾ ਜੀ ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਯੂਪੀ ਵਿਹਾਰ ਦੇ ਇਹਨਾਂ ਦੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ ਉਹ ਇਹਨਾਂ ਤੋਂ ਲੈ ਜਾਣ ਇਸ ਤਰ੍ਹਾਂ ਹੀ ਹੋ ਸਕਦਾ ਇਹਨਾਂ ਦੀਆਂ ਬੋਟਾਂ ਜੇ ਬਣੀਆਂ ਆ ਉਹ ਕੈਨਸਲ ਹੋਣ ਅਸੀਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਤਾਂ ਕੁਝ ਨਹੀਂ ਕਰਦੇ ਸਾਡਾ ਇਹੀ ਕੰਮ ਕਰ ਦਿਓ ਕਿ ਇਹਨਾਂ ਦੀਆਂ ਬੋਟਾਂ ਹੀ ਕੈਨਸਲ ਕਰ ਦਿਓ ਇਨੀ ਰਿੱਕੇ ਜਿਹਾ ਮੁੰਡੇ ਨੂੰ ਕਿੱਦਾਂ ਬੇਰਮੀ ਦੇ ਨਾਲ ਮਾਰਿਆ ਮੈਂ ਵੀ ਮਾਂ ਆਇਆ ਮੇਰਾ ਵੀ ਦੇ ਲਿਆ ਹੈਨਾ ਉਹਦੀ ਮਾਂ ਕੀ ਕਰਦੀ ਹੋਗੀ ਕਿੰਨਾ ਤੜਫਦੀ ਹੋਊਗੀ ਬਿਲਕੁਲ ਜੋ ਇਹ ਮੰਦ ਭਾਗੀ ਜਿਹੜੀ ਘਟਨਾ ਆ ਉਹ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ ਉਹਦਾ ਜਿੰਨਾ ਵੀ ਜਿਹੜਾ ਦੋਖਾ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਜਿਸ ਤਰ੍ਹਾਂ ਉਸ ਵਿਚਾਰੇ ਬੱਚੇ ਨੂੰ ਮੌਤ ਦੇ ਘਾਟੋਂ ਉਤਾਰਿਆ ਈਵਨ ਕੀ ਦਸੰਦੇ ਵਿੱਚ ਇਹ ਵੀ ਆਇਆ ਆ ਸੁਣਦੇ ਵਿੱਚ ਕਿ ਉਸ ਬੰਦੇ ਨੇ ਬੱਚੇ ਨੂੰ ਇੰਨੀ ਗਰਿੰਦਗੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਦੇ ਸਿਰ ਦੇ ਵਿੱਚ ਇੱਕ ਮਾਰੀ ਗਈ ਇੰਨੀ ਗਰਿੰਦਗੀ ਦੇ ਨਾਲ ਜਿਹੜਾ ਉਸ ਬੱਚੇ ਦਾ ਕਤਲ ਕੀਤਾ ਕਿ ਅਸੀਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਵੀ ਨਹੀਂ ਬਿਆਨ ਕਰ ਸਕਦੇ ਜੇਕਰ ਹੁਣ ਹਿਸ਼ਾਰ ਤੋਂ ਦੀ ਗੱਲ ਕੀਤੀ ਜਾਵੇ ਨਾ ਚਾਰਪੋ ਦੇ ਵਿੱਚ ਕਾਫੀ ਰੋਸ ਵੀ ਪਾਇਆ ਜਾ ਰਿਹਾ ਪਰ ਇੱਕ ਪਾਸੇ ਆਪਾਂ ਸਰਕਾਰ ਤੇ ਹੀ ਡਿਪੈਂਡ ਕਰਦੇ ਆਂ ਉਹਨਾਂ ਨੇ ਮੰਗ ਪੱਤਰ ਦੇ ਰਹੇ ਆਂ ਜਦਕਿ ਸਰਕਾਰ ਤਾਂ ਪਹਿਲੇ ਵਾਂ ਨਾ ਜੋ ਕਿ ਆਪਾਂ ਕਹਿ ਸਕਦੇ ਆਂ ਕਿ ਇੱਥੇ ਦੇ ਜੋ ਲੀਡਰ ਨੇ ਕੋਈ ਵੀ ਬਿਆਨ ਹੀ ਦੇ ਰਹੇ ਤਾਂ ਫਿਰ ਅਸੀਂ ਉਹਨਾਂ ਤੋਂ ਕੀ ਆਸ ਰੱਖ ਸਕਦੇ ਆਂ ਦੇਖੋ ਜਿਹੜੀ ਸਰਕਾਰ ਦਾ ਜੋ ਨਜ਼ਰੀਆ ਜੋ ਉਹਨਾਂ ਦਾ ਇੱਕ ਜਿਹੜਾ ਇਹ ਵੋਟ ਬੈਂਕ ਆ ਬਹੁਤ ਵੱਡਾ ਜਿਹਦੇ ਤੇ ਉਹ ਹਜੇ ਤੱਕ ਮੈਨੂੰ ਲੱਗਦਾ ਵੀ ਬਹੁਤ ਕੋਈ ਵੀ ਤਕਰੀਬਨ ਬੋਲਿਆ ਨਹੀਂ ਇਸ ਮੁੱਦੇ ਦੇ ਉੱਤੇ ਹਾਲਾਂਕਿ ਜਿੰਨੇ ਵੀ ਕ੍ਰਾਈਮ ਕਰਕੇ ਜੁਪੀ ਬਿਹਾਰ ਦੇ ਤੋਂ ਜਿੰਨੇ ਵੀ ਕ੍ਰਾਈਮ ਕਰਕੇ ਉਹ ਸਾਰੇ ਏਕੇ ਨੂੰ ਧਰਮਸ਼ਾਲਾ ਸਮਝਦੇ ਆ ਪੰਜਾਬ ਨੂੰ ਕਿ ਅਸੀਂ ਜਿਹੜਾ ਵੀ ਮਰਜ਼ੀ ਕ੍ਰਾਈਮ ਕਰੀਏ ਜਿੱਡਾ ਮਰਜ਼ੀ ਵੱਡਾ ਕ੍ਰਾਈਮ ਕਰੀਏ ਤੇ ਅਸੀਂ ਪੰਜਾਬ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੇਫ ਸਮਝ ਲੈਂਦੇ ਆ ਔਰ ਪੰਜਾਬੀ ਸਾਡੇ ਇੰਨੇ ਖੰਦਰਦੀ ਆ ਕਿ ਅਸੀਂ ਹਮੇਸ਼ਾ ਤੁਹਾਨੂੰ ਪਤਾ ਵੀ ਇਹ ਜਿਹੜੀ ਪੰਜਾਬੀ ਕੌਮ ਆ ਇਹ ਹਮੇਸ਼ਾ ਹੈਲਪਫੁਲ ਰਹੀ ਆ ਪਰ ਇਹ ਸਾਡੇ ਲੋਕਾਂ ਦਾ ਇਹ ਨਜਾਇਜ਼ ਫਾਇਦਾ ਚੱਕਦੇ ਆ ਔਰ ਇਹਦੇ ਉੱਤੇ ਜਿਹੜੇ ਸਰਕਾਰ ਆ ਜਿੱਥੇ ਤੱਕ ਫੇਲ ਹੋਈ ਆ ਇਸ ਬੱਚੇ ਦੇ ਉੱਤੇ ਕੋਈ ਵੀ ਬਿਆਨ ਨਹੀਂ ਆਉਣਾ ਸਾਡੇ ਮੁੱਖ ਮੰਤਰੀ ਦਾ ਇੱਕ ਵੀ ਬਿਆਨ ਇਸ ਬੱਚੇ ਦੇ ਉੱਤੇ ਨਹੀਂ ਆਉਣਾ ਤੇ ਮੈਨੂੰ ਲੱਗਦਾ ਕਿ ਤਨਾ ਕਿਤੇ ਬਹੁਤ ਸਾਡੇ ਪੰਜਾਬੀਅਤ ਲਈ ਬਹੁਤ ਸ਼ਰਮ ਦੀ ਗੱਲ ਆ ਜਿੱਕਰ ਹਜੇ ਵੀ ਆਪਣੇ ਜੋ ਨਹੀਂ ਇਹਨਾਂ ਨੂੰ ਕੁਝ ਵੀ ਕੀਤਾ ਜਾਂਦਾ ਜਾਂ ਇੱਥੇ ਛੱਡਿਆ ਨਹੀਂ ਜਾਂਦਾ ਸਰਕਾਰ ਵੱਲੋਂ ਜਾਂ ਕੁਝ ਵੀ ਇਦਾਂ ਰੈਐਕਸ਼ਨ ਨਹੀਂ ਲਿਆ ਜਾਂਦਾ ਤੇ ਤੁਹਾਡੇ ਵੱਲੋਂ ਕੀ ਰਣ ਦਿੱਤੀ ਹੋਈ ਹੈ ਦੇਖੋ ਜਿੱਦਾਂ ਵੀ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਕਹਿੰਦੇ ਹ ਜਿੰਨੇ ਵੀ ਸਾਡੇ ਇੱਥੇ ਲੀਡਰ ਆ ਫਾਜ਼ੋ ਸਾਡੇ ਸਰਕਾਰਯੋਗ ਜਿਹੜੇ ਮੇਅਰ ਸਾਹਿਬ ਹੀ ਇੱਥੋਂ ਪੂਰੇ ਹੁਸ਼ਿਆਰਪੁਰ ਨੂੰ ਰੀਡ ਕਰਦੇ ਆ ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਜਿੰਨੀ ਜਲਦੀ ਹੋ ਸਕੇ ਇਹਨਾਂ ਦੀਆਂ ਜਿਹੜੀਆਂ ਆ ਬਣਦੀਆਂ ਜਿਹੜੀਆਂ ਵੈਰੀਫਿਕੇਸ਼ਨ ਆ ਇਹਨਾਂ ਦੀਆਂ ਉਧਰੋਂ ਪੀਸੀਸੀਆਂ ਮਗਵਾਉਣ ਜਿੰਨਾ ਹੋ ਸਕਦਾ ਇਹਨਾਂ ਦਾ ਸਾਰਾ ਜਿਹੜਾ ਕਾਮਜਾਮ ਆ ਉਹ ਦੇਖ ਕੇ ਜੇ ਨਹੀਂ ਇਹ ਕਰਦੇ ਤਾਂ ਉਹ ਤੋਂ ਬਾਅਦ ਜੇ ਮੋਲਵਾਨੀ ਝੜਕਦੀ ਆ ਤਾਂ ਉਹਦੇ ਜਿਹੜੇ ਕਸੂਰਵਾਰ ਆ ਇਹ ਪ੍ਰਸ਼ਾਸਨ ਹੋਊਗਾ ਇਹ ਸਰਕਾਰ ਹੋਊਗੀ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਆਪਣੇ ਸਾਰੇ ਨਗਰ ਨਿਵਾਸੀਆਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਜਿਹੜੀ ਬੱਚੇ ਦੇ ਨਾਲ ਮੰਦ ਭਾਗੀ ਘਟਨਾ ਹੋ ਗਈ ਆ ਉਹਦੀਆਂ ਕਿਰਪਾ ਕਰਕੇ ਤਸਵੀਰਾਂ ਨੈਟ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਬੰਦ ਕੀਤੀਆਂ ਜਾਣ। ਇਹ ਸੋਚਣਾ ਕਿ ਮੈਂ ਫੋਟੋ ਨੂੰ ਅਪਲੋਡ ਕਰ ਦਵਾਂ ਤੇ ਮੇਰਾ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਦੁੱਖ ਸਾਂਝਾ ਹੋ ਰਿਹਾ ਇਹ ਗਲਤ ਗੱਲ ਆ। ਉਹ ਮਾਪੇ ਦੇ ਉੱਤੇ ਕੀ ਬੀਤੀ ਹੋਏਗੀ ਇਹ ਫੋਟੋ ਦੁਬਾਰਾ ਬਾਰ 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 ਨੈਟ ਦੇ ਉੱਪਰ ਆਉਣ ਦੇ ਨਾਲ। ਠੀਕ ਹੈ ਜੀ ਨੰਬਰ 1 ਨੰਬਰ 2 ਜੀ ਸਾਡੀਆਂ 2 ਸ਼ਹਿਰਪੁਰ ਦੇ ਵਿੱਚ ਪੁਰੀਆਂ ਸਾਡਾ ਪਿੰਡ ਹੈ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਹੋਏ ਹੋਏ ਠੀਕ ਹੈ ਜੀ ਉਹਦੇ ਰਿਗਾਰਡਿੰਗ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੇ ਵੀ ਨਜਾਇਜ਼ ਕਬਜ਼ੇ ਆ ਉਹ ਅਸੀਂ ਇਹਨਾਂ ਪ੍ਰਵਾਸੀਆਂ ਤੋਂ ਛਡਾਉਣਾ ਚਾਹੁੰਦੇ ਆ ਨੰਬਰ 1 ਸੀ ਨੰਬਰ 2 ਹੈਗਾ ਕਿ ਜਿੰਨੇ ਵੀ ਸਾਡੇ ਐਨਆਰਆਈ ਵੀਰ ਬਾਹਰ ਬੈਠੇ ਆ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਵੀ ਇਹ ਬੈਠੇ ਹੋਏ ਆ ਉਹ ਜੇ ਦੇਖਣਾ ਚਾਹੁੰਦੇ ਆ ਤਾਂ ਖੁਦ ਇੱਕ ਉਹਨਾਂ ਦਾ ਮੈਂਬਰ ਇੱਥੇ ਰਵੇ ਤਾਂ ਕਿ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਵੇ ਤੇ ਲਿਖਤੀ ਰੂਪ ਦੇ ਵਿੱਚ ਉਹ ਮੇਅਰ ਦੇ ਕੋਲ ਐਮਸੀ ਦੇ ਕੋਲ ਉਹਨਾਂ ਦੀ ਰਿਪੋਰਟ ਹੋਵੇ ਵੀ ਹਾਂ ਇਹ ਕੋਈ ਵੀ ਕ੍ਰਾਈਮ ਕਰਦਾ ਤਾਂ ਇਹਦੇ ਜ਼ਿੰਮੇਵਾਰ ਅਸੀਂ ਹਾਂ। ਨਾ ਕਿ ਇਹ ਕਿ ਉਹ ਬਾਹਰ ਬੈਠੇ ਆ ਉਹਨਾਂ ਦੇ ਮਗਰੋਂ ਘਾਰੇ ਸੰਭਾਲ ਰਹੇ ਆ। ਕੋਈ ਬੰਦਾ ਢਿੱਲਾ ਮਟਾ ਹੋ ਜਾਂਦਾ ਤਾਂ ਐਨਆਰਆਈ ਉਹਨਾਂ ਨੂੰ ਪੈਸੇ ਭੇਜਦੇ ਆ ਤੇ ਕੋਈ ਗੱਲ ਨਹੀਂ ਸਾਡਾ ਘਰ ਸੰਭਲਦੇ ਆ। ਤੇ ਜਿਹੜੀ ਇਹ ਘਟਨਾ ਹੋਈ ਹੈ ਇਸ ਤੋਂ ਬਾਅਦ ਮੈਂ ਨਹੀਂ ਚਾਹੁੰਦਾ ਵੀ ਉਹ ਪਿੰਡ ਦੇ ਵਿੱਚ ਕਿਸੇ ਵੀ ਐਨਆਰਆਈ ਦੇ ਘਰ ਇਹ ਪ੍ਰਵਾਸੀ ਰਹਿਣ। ਠੀਕ ਆ ਜੀ। ਇੱਕ ਹੋਰ ਸਾਡੀ ਮੰਗ ਮੇਨ ਆ ਉਹ ਮੇਅਰ ਸਾਹਿਬ ਨੂੰ ਵੀ ਸਾਡੇ ਪਿੰਡ ਦੇ ਆ। ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਸਾਡਾ ਚੋਆ ਇਹਦੇ ਆਲੇ ਦੁਆਲੇ ਜਿੰਨੇ ਵੀ ਬੰਦੇ ਬੈਠੇ ਹੋਏ ਆ ਅਸੀਂ ਜੇ 1 ਮੀਟਰ ਦਾ ਕਨੈਕਸ਼ਨ ਲਵਾਉਣਾ ਹੋਵੇ ਨਾ ਤੇ ਸਾਡੀਆਂ ਜੁੱਤੀਆਂ ਘਸ ਜਾਂਦੀਆਂ ਮੀਟਰ ਲਵਾਉਣ ਨੂੰ ਉਹ ਝੁੱਗੀਆਂ ਦੇ ਵਿੱਚ ਮੀਟਰ ਲਵਾ ਕੇ ਬੈਠੇ ਆ ਕੀ ਗੱਲ ਉਹਨਾਂ ਨੂੰ ਪਤਾ ਨਹੀਂ ਬੇ ਮੀਟਰ ਕਿਧਨ ਲੱਗਿਆ ਕਿੱਦਾਂ ਰਹਿੰਦੇ ਆ ਕੋਈ ਉਹਨਾਂ ਦੇ ਕੋਲ ਆਧਾਰ ਕਾਰਡ ਇੱਕ ਇੱਥੇ ਦਾ ਔਰ ਇੱਕ ਉਧਰਲਾ ਦੋਨੇ ਰਾਸ਼ਨ ਲੈਂਦੇ ਪਏ ਇੱਕ ਡੱਬਾ ਉਹਨਾਂ ਦਾ ਉੱਥੇ ਬੈਠਾ ਹੈ ਇੱਕ ਇੱਥੇ ਬੈਠਾ ਆ ਦੋਨੇ ਪਾਸੇ ਰਾਸ਼ਨ ਉਹਨਾਂ ਦਾ ਤਾਂ ਆਪਣੇ ਆਪ ਹੀ ਕ੍ਰਾਈਮਾਂ ਨੂੰ ਦਮਾ ਦੇ ਜਾਣਾ ਜੇ ਸਬੰਦੇ ਨੇ ਭਾਜੀ ਕਮਾ ਕੇ ਖਾਣਾ ਹੋਵੇ ਨਾ ਉਹਦਾ ਕ੍ਰਾਈਮਾਂ ਨੂੰ ਦਿਮਾਗ ਨਹੀਂ ਜਾਂਦਾ ਉਹ ਇਹ ਹੁੰਦਾ ਕਿ ਮੈਂ ਰੋਟੀ ਖਾ ਲਈਏ ਤਾਂ ਮੈਂ ਅੱਗੇ ਖਾਣੀ ਆ ਇਹਨਾਂ ਨੂੰ ਰਸਣ ਪਾਣੀ ਅਸੀਂ ਦੇ ਰਹੇ ਆ ਇਹਨਾਂ ਨੂੰ ਸਿਰ ਤੇ ਅਸੀਂ ਚੜਾਇਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਕੇ ਲਈ ਬੈਲ ਆਈਕਨ ਤੇ